ਪਹਿਲਾਂ ਬੇਟੇ ਸਾਰੇ ਬੱਚਿਆਂ ਦਾ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ ਸਵਾਗਤ ਹੈਗਾ ਜੀ। ਤਾਂ ਅੱਜ ਮੈਂ ਤੁਹਾਨੂੰ ਇੱਕ ਸ਼ਾਨਦਾਰ ਫੇਮਸ ਸਮ ਕਰਵਾਉਣ ਜਾ ਰਿਹਾ ਹਾਂ ਲਾਸ ਔਰ ਪ੍ਰੋਫਿਟ ਦਾ। ਤਾਂ ਲਿਖੋ ਜੀ ਸਟੇਟਮੈਂਟ। ਜੇਕਰ 1500 ਰੁਪਏ ਵਿੱਚ 50 ਸਮੋਸਿਆਂ ਨੂੰ ਖਰੀਦਿਆ ਜਾਵੇ ਅਤੇ ਓਨੇ ਹੀ ਰੁਪਏ ਵਿੱਚ 40 ਸਮੋਸਿਆਂ ਨੂੰ ਸੇਲ ਕੀਤਾ ਜਾਵੇ ਤਾਂ ਪ੍ਰੋਫਿਟ ਜਾਂ ਲਾਸ ਪਰਸੈਂਟ ਪਤਾ ਕਰੋ। ਤਾਂ 1500 ਰੁਪਏ ਦੇ ਵਿੱਚ ਉਸਨੇ ਕਿੰਨੇ ਸਮੋਸਿਆਂ ਨੂੰ ਪਰਚੇਸ ਕੀਤਾ ਜੀ? 50। ਔਰ 40 ਸਮੋਸਿਆਂ ਨੂੰ ਸੇਲ ਕਰਨ ਤੇ ਹੀ ਉਸਨੇ 1500 ਰੁਪਏ ਨੂੰ ਵਸੂਲ ਲਿਆਗਾ। ਓਕੇ ਜੀ। ਤਾਂ ਆਪਣਾ ਖਰਚ ਕਿੰਨਾ ਹੋਇਆ ਜੀ? 1500 ਰੁਪਏ। 50 ਵਿੱਚੋਂ 40 ਸਮੋਸਿਆਂ ਨੂੰ ਸੇਲ ਕਰਨ ਤੇ ਹੀ ਆਪਣਾ ਪੈਸਾ ਵਾਪਸ ਆ ਗਿਆ। ਹਜੇ ਵੀ ਆਪਣੇ ਕੋਲ 10 ਸਮੋਸੇ ਪੈਂਡਿੰਗ ਹੈਗੇ ਨੇ, ਤਾਂ ਜਿਸ ਤੇ ਆਪਾਂ ਨੂੰ ਪ੍ਰੋਫਿਟ ਹੋਣਾਗਾ। ਜੇਕਰ 10 ਸਮੋਸਿਆਂ ਤੇ ਪ੍ਰੋਫਿਟ ਹੋਣਾਗਾ ਔਰ ਸੇਲ ਕਿੰਨਾ ਕੀਤਾ ਜੀ ਆਪਣੇ ਕੋਲ? 40 into 100, 0 0 cancel, 1 by 4 into 100, ਇਹ ਬਣ ਗਿਆ ਜੀ ਆਪਣੇ ਕੋਲ 100 upon 4 is equal to 25%। Okay ਜੀ। 1500 ਰੁਪਏ ਦੇ ਵਿੱਚ 50 ਸਮੋਸਿਆਂ ਨੂੰ ਖਰੀਦਿਆਗਾ ਔਰ 40 ਸਮੋਸਿਆਂ ਨੂੰ ਸੇਲ ਕਰਨ ਤੇ ਹੀ ਸਾਡਾ ਪੈਸਾ ਵਾਪਸ ਆ ਗਿਆ। ਤਾਂ 10 ਸਮੋਸੇ ਜਿਹੜੇ ਬਚੇ ਹੈਗੇ ਨੇ, ਉਸ ਤੇ ਪ੍ਰੋਫਿਟ ਨਾ ਹੋਊਗਾ, ਤਾਂ 10 ਸਮੋਸਿਆਂ ਤੇ ਪ੍ਰੋਫਿਟ ਹੋਊਗਾ ਜੀ। ਔਰ ਕਿੰਨੇ ਸਮੋਸਿਆਂ ਨੂੰ ਸੇਲ ਕਰਨ ਤੇ ਸਾਡਾ ਪੈਸਾ ਵਾਪਸ ਆਇਆ ਜੀ? 4040। ਤਾਂ ਜਿੰਨੇ ਸਮੋਸਿਆਂ ਨੂੰ ਸੇਲ ਕਰਨ ਤੇ ਸਾਡਾ ਪੈਸਾ ਵਾਪਸ ਆਇਆਗਾ, ਉਸ ਨੂੰ ਆਪਾਂ ਨੀਚੇ ਰੱਖਣਾਗਾ। ਜਿੰਨੇ ਸਮੋਸਿਆਂ ਦੇ ਪ੍ਰੋਫਿਟ ਹੋ ਰਿਹਾਗਾ, ਉਸ ਨੂੰ ਆਪਾਂ ਟੌਪ ਤੇ ਲਿਖਣਾਗਾ ਔਰ ਇਨਟੂ 100। ਇਸ ਨੂੰ ਸੋਲਵ ਕਰਾਂਗੇ, ਆਪਣੇ ਸਵਾਲ ਦਾ ਜਵਾਬ ਕਿੰਨਾ ਬਣ ਜਾਊਗਾ ਜੀ? 25। ਹਾਂਜੀ, ਸਾਰੇ ਬੱਚਿਆਂ ਨੂੰ ਸਮਝ ਆ ਗਿਆ ਜੀ? ਓਕੇ।